ਤੋ ਸੋ ਨਾ ਨਾਥ ਅਨਾਥ ਨਾ ਮੋ ਸਰ, ਤੋ ਸੋ ਨਾ ਦਾਨੀ ਨਾ ਮੋ ਸੋ ਭਿਖਾਰੀ। ਮੋ ਸੋ ਨਾ ਦੀਨ ਦਇਆਲ ਨਾ ਤੋ ਸਰ, ਮੋ ਸੋ ਅਗਿਆਨੀ ਨਾ ਤੋ ਸੋ ਵਿਚਾਰੀ। ਮੋ ਸੋ ਨਾ ਪਤਿਤ ਨਾ ਪਾਵਨ ਤੋ ਸਰ, ਮੋ ਸੋ ਬਿਕਾਰੀ ਨਾ ਤੋ ਸੋ ਉਪਕਾਰੀ। ਮੋਰੇ ਹੈ ਅਵਗੁਣ ਤੂੰ ਗੁਣ ਸਾਗਰ, ਜਾਤ ਰਸਾਤਲ ਓਟ ਤੁਹਾਰੀ। ਅਤਰ ਕੇ ਚਲਈਆ ਛਿਤ ਛਤਰ ਕੇ ਧਰਈਆ, ਛਤਰ ਧਾਰਿਓ ਕੇ ਛਲਈਆ ਮਹਾ ਛਤਰਨ ਕੇ ਸਾਲ ਹੈ। ਦਾਨ ਕੇ ਦੇਵਈਆ ਮਹਾ ਮਾਨ ਕੇ ਬਢਈਆ, ਅਵਸਾਨ ਕੇ ਦੇਵਈਆ ਹੈ ਕਟਈਆ ਜਮ ਜਾਲ ਹੈ। ਜੁਧ ਕੇ ਜਤਈਆ ਅਬਿਰੁੱਧ ਕੇ ਮਿਟਈਆ, ਮਹਾ ਬੁੱਧ ਕੇ ਦੇਵਈਆ ਮਹਾ ਮਾਨ ਹੂੰ ਕੇ ਮਾਨ ਹੈ। ਗਿਆਨ ਹੂੰ ਕੇ ਗਿਆਤਾ ਮਹਾ ਬੁੱਧਤਾ ਕੇ ਦਾਤਾ, ਦੇਵ ਕਾਲ ਹੂੰ ਕੇ ਕਾਲ ਮਹਾਕਾਲ ਹੂੰ ਕੇ ਕਾਲ ਹੈ। ਦੀਨ ਦੁਨੀਆ ਦੇ ਵਾਲੀ, ਰਾਜਾਨ ਰਾਜ ਭਾਨਾਨ ਭਾਨ, ਦੇਵਾਨ ਦੇਵ ਉਪਮਾ ਮਹਾਨ। ਐਸੀਆਂ ਮਹਾਨ ਬਖਸ਼ਿਸ਼ਾਂ ਦੇ ਮਾਲਕ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਮੁਕੱਦਸ ਬਾਰਗਾਹ ਦੇ ਅੰਦਰ ਆਪ ਜੀ ਸਜ ਮਿਲ ਜੁੜ ਮਿਲ ਕਰ ਬੈਠੇ ਹੋ। ਆਪ ਜੀ ਵੱਡੇ ਭਾਗਾਂ ਵਾਲੇ ਹੋ ਜੋ ਜਗਤ ਜਲੰਦੇ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਬਾਰਗਾਹ ਦੇ ਅੰਦਰ ਬਹਿ ਕਰ ਸਿੱਖ ਜਗਤ ਦੇ ਮਹਾਨ ਕੁਤਬੀ ਸਿਤਾਰੇ ਧੰਨ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਅਨਿੰਨ ਪਿਆਰੇ ਸਿੱਖ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਸੀਨਾ ਬਣਨ ਵਾਲੇ ਉਹ ਨਿਰਮਲ ਆਤਮਾ, ਪਾਵਨ ਪਵਿੱਤਰ ਆਤਮਾ ਧੰਨ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ, ਤਿਨਾਂ ਦੇ ਸਾਲਾਨਾ ਜੋੜ ਮੇਲੇ ਨਗਰ ਛੀਨੇ ਦੇ ਵਿੱਚ ਆਪ ਜੀ ਬੜਾ ਚੜ੍ਹਦੀ ਕਲਾ ਦੇ ਨਾਲ ਮਨਾ ਰਹੇ ਹੋ। ਸਤਿਗੁਰੂ ਜੀ ਦੀ ਮਹਾਨ ਨਜ਼ਰੇ ਰਹਿਮਤ ਹੋਈ, ਅੰਮ੍ਰਿਤ ਵੇਲੇ ਤੋਂ ਹੀ ਆਰੰਭ ਹੋਏ ਦੀਵਾਨ ਦੇ ਵਿੱਚ ਆਪ ਜੀ ਗੁਰੂ ਕੀ ਸੰਗਤ ਹਾਜ਼ਰੀਆਂ ਭਰ ਰਹੇ ਹੋ। ਮੈਂ ਬੇਨਤੀ ਕਰਾਂ, ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪ੍ਰਕਾਸ਼ਮਾਨ ਬਿਰਾਜਮਾਨ ਨੇ, ਉਥੇ ਸੰਗਤ ਦੇ ਅੰਦਰ ਬਿਰਾਜਮਾਨ ਨੇ ਸਿੱਖ ਪੰਥ ਦੀ ਮਾਇਨਾਜ਼ ਹਸਤੀ ਮੇਰੇ ਅਤੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ, ਦਲ ਪੰਥ ਬਹਾਦਰ ਬਾਬਾ ਬਿਧੀ ਚੰਦ ਸਾਹਿਬ, ਮੌਜੂਦਾ ਜਾਨਸ਼ੀਨ ਸਤਿਗੁਰੂ ਜੀ ਮਹਾਰਾਜ ਜੀ ਦੀ ਕਿਰਪਾ ਵਰਤੀ। ਮੇਰੇ ਤੋਂ ਪਹਿਲਾਂ ਵੱਖ-ਵੱਖ ਬੁਲਾਰਿਆਂ ਨੇ ਆਪ ਜੀ ਗੁਰੂ ਕੀ ਸੰਗਤ ਨੂੰ ਸਿੱਖ ਇਤਿਹਾਸ ਦੇ ਅੰਦਰੋਂ ਸਿੱਖ ਇਤਿਹਾਸ ਦੇ ਸੁਨਹਿਰੀ ਪੱਤਰਿਆਂ ਨੂੰ ਆਪ ਜੀ ਗੁਰੂ ਕੀ ਸੰਗਤ ਦੇ ਰੂਬਰੂ ਕੀਤਾ। ਸੋ ਹੁਣ ਮੇਰੇ ਅਤੀ ਸਤਿਕਾਰਯੋਗ ਸੈਕਟਰੀ ਗਿਆਨੀ ਪਰਮਜੀਤ ਸਿੰਘ ਹੋਰਾਂ ਨੇ ਸਮਾਂ ਦੇ ਕੇ ਨਵਾਜਿਆ, ਤਕਰੀਬਨ ਅੱਧੇ ਘੰਟੇ ਦਾ ਸਮਾਂ ਹੈ। ਇਸ ਵਾਸਤੇ ਮੈਂ ਚਾਹੁੰਦਾ ਵੀ ਬਹੁਤੀਆਂ ਗੱਲਾਂ ਬਾਤਾਂ ਦੇ ਵਿੱਚ ਸਮਾਂ ਨਾ ਬਤੀਤ ਕਰਦਾ ਹੋਇਆ ਮੈਂ ਆਪਣੇ ਮਜ਼ਮੂਨ ਦੀ ਆਰੰਭਤਾ ਕਰਾਂ। ਬੜੀ ਭਾਵਨਾ ਦੇ ਨਾਲ ਦੋਵੇਂ ਹੱਥ ਜੋੜੋ, ਸੀਸ ਨਿਵਾਓ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ, ਫਤਿਹ ਦੀ ਸਾਂਝ ਪਾਓ। ਆਖੋ ਜੀਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਕਵੀਸ਼ਰ ਸਿੰਘ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹੀਦੀ ਦਾ ਪ੍ਰਸੰਗ ਸੁਣਾ ਕੇ ਗਏ ਨੇ। ਉਹ ਜ਼ਿਕਰ ਕਰ ਰਹੇ ਸਨ, ਕਹਿੰਦੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸੀਸ ਧੜ ਦੇ ਨਾਲੋਂ ਜੁਦਾ ਹੋਇਆ ਤੇ ਬਹੁਤ ਤੇਜ਼ ਹਨੇਰੀ ਚੱਲੀ, ਬਹੁਤ ਉੱਥੇ ਕਹਿਰ ਦੀ ਹਨੇਰੀ ਚੱਲੀ। ਤੇ ਉੱਥੇ ਕਿਸੇ ਅਦੀਬ ਦੇ ਬੜੇ ਪਿਆਰੇ ਬੋਲ ਨੇ, ਉਹ ਕਹਿੰਦਾ ਜਦ ਜ਼ਾਲਮ ਨੌਵੇਂ ਗੁਰਾਂ ਤੇ ਸੀ ਤੇਗ ਚਲਾਈ, ਉਦੋਂ ਧਰਤੀ ਅੰਬਰ ਡੋਲਿਆ, ਕੰਬ ਗਈ ਲੁਕਾਈ। ਉੱਥੇ ਮੱਚੀ ਹਾਹਾਕਾਰ ਸੀ, ਜਨਤਾ ਕੁਰਲਾਈ। ਫਿਰ ਜੈਤੇ ਕੀਤਾ ਹੌਸਲਾ, ਹਿੰਮਤ ਦਿਖਲਾਈ, ਉਹ ਸੀਸ ਉਠਾ ਕੇ ਲੈ ਗਿਆ ਕਰ ਸੂਰਮਤਾਈ। ਬਾਬਾ ਜੈਤਾ ਜੀ ਨੇ ਸੀਸ ਚੁੱਕਿਆ, ਧੰਨ ਗੁਰੂ ਕਲਗੀਧਰ ਮਹਾਰਾਜ ਜੀ ਨੂੰ ਜਾ ਕੇ ਸੌਂਪਣਾ ਕੀਤਾ। ਤੇ ਸਤਿਗੁਰੂ ਜੀ ਮਹਾਰਾਜ ਜੀ ਨੇ ਕਲਾਵਾ ਖੋਲ੍ਹਿਆ, ਬਾਬੇ ਜੈਤੇ ਨੂੰ ਕਲਾਵੇ ਵਿੱਚ ਲਿਆ ਤੇ ਬਚਨ ਕਰ ਦਿੱਤਾ, ਕਹਿੰਦੇ ਜੈਤਿਆ ਰੰਗ ਰੇਟੇ ਗੁਰੂ ਕੇ ਬੇਟੇ। ਮਹਾਰਾਜ ਜੀ ਨੇ ਸੁਭਾਵਕ ਪੁੱਛਿਆ, ਕਹਿੰਦੇ ਜੈਤਾ ਜੀ ਉੱਥੇ ਹੋਰ ਕਿੰਨੇ ਕੁ ਸਿੰਘ ਸਨ, ਹੋਰ ਕਿੰਨੇ ਕੁ ਸਿੱਖ ਸਨ? ਤੇ ਹੱਥ ਜੋੜੇ ਬਾਬੇ ਜੈਤੇ ਨੇ, ਆਖਿਆ ਮਹਾਰਾਜ ਹੋਣਗੇ ਤੇ ਬੜੇ, ਪਰ ਮਹਾਰਾਜ ਜੀ ਕਿਸੇ ਦੀ ਪਛਾਣ ਨਹੀਂ ਆਉਂਦੀ। ਹੋਣਗੇ ਤੇ ਬਹੁਤ, ਪਰ ਮਹਾਰਾਜ ਜੀ ਜਦੋਂ ਕਿਸੇ ਦੀ ਪਛਾਣ ਹੀ ਨਹੀਂ ਆਉਂਦੀ ਤੇ ਕਿਵੇਂ ਪਤਾ ਲੱਗੇ ਕਿੰਨੇ ਕੁ ਸਨ। ਸਤਿਗੁਰੂ ਜੀ ਮਹਾਰਾਜ ਅਗੰਮੀ ਮੌਜ ਵਿੱਚ ਆਏ, ਬਾਬੇ ਜੈਤੇ ਦੇ ਨੇਤਰਾਂ ਨਾਲ ਨੇਤਰ ਸਾਂਝੇ ਕੀਤੇ, ਕਹਿੰਦੇ ਜੈਤਿਆ ਹੁਣ ਫਿਰ ਏਦਾਂ ਦਾ ਸਿੰਘ ਸਜਾ ਦਿਆਂਗਾ, ਲੱਖਾਂ ਦੇ ਵਿੱਚ ਲੁਕਣਾ ਵੀ ਚਾਹਵੇ ਕਦੇ ਲੁਕ ਨਹੀਂ ਸਕੇਗਾ। ਫਿਰ ਸਮੇਂ ਨੇ ਕਰਵਟ ਬਦਲੀ, ਫਿਰ ਇਸ ਤਰ੍ਹਾਂ ਦਾ ਸਿੰਘ ਤਿਆਰ ਹੋਇਆ ਜਿਹਦੀ ਬਾਬਤ ਅਸੀਂ ਬਚਨ ਪੜ੍ਹਦੇ ਹਾਂ। ਸੁਣੋ ਬਾਦਸ਼ਾਹ ਤੁਝੇ ਸਿੰਘੋਂ ਕੀ ਸੁਣਾਊਂ ਬਾਤ, ਅੱਲਾ ਕੀ ਕਸਮ ਮੇਰੀ ਕਾਂਪਤੀ ਜ਼ੁਬਾਨ ਹੈ। 6-6 ਫੁੱਟ ਲੰਬੇ, ਹਾਥ ਨੇਜੇ ਜੈਸੇ ਖੰਭੇ, ਤੱਕ ਮੌਤ ਤਾਕੋ ਕੰਬੇ, ਸਿੰਘ ਕਾਲ ਕੇ ਸਮਾਨ ਹੈ। ਮੋਟੀ ਮੋਟੀ मूछें और नेत्र हैं लाल, नारा जब मारे तब निकलते प्राण हैं। हाय मेरे अल्लाह, ਸਿੰਘ ਕਰੇ ਜਬ ਹੱਲਾ, ਪਰ ਜਾਏ ਤਰਥੱਲਾ, ਮੋਕੋ ਕਸਮ ਕੁਰਾਨ ਹੈ। सुनो बादशाह तुझे सिंहों की सुनाऊं बात, अल्लाह की कसम ਮੇਰੀ ਕਾਂਪਤੀ ਜ਼ੁਬਾਨ ਹੈ। ਪਰ ਸਿੰਘਾਂ ਦੀ ਪਰਸਨੈਲਿਟੀ 22 ਧਾਰ ਦੇ ਰਾਜਿਆਂ ਕੋਲੋਂ ਜਰੀ ਨਾ ਗਈ। 22 ਧਾਰ ਦਿਆਂ ਰਾਜਿਆਂ ਵਿੱਚੋਂ ਰਾਜਾ ਭੀਮ ਚੰਦ, ਇਹਨੇ ਬਾਕੀ ਦਿਆਂ ਨਾਲ ਦਿਆਂ ਨੂੰ ਕੀਤਾ ਇਕੱਠਿਆਂ ਤੇ ਕਹਿੰਦਾ ਸਮੇਂ ਦੀ ਸਰਕਾਰ ਨੂੰ, ਸਮੇਂ ਦੀ ਸਰਕਾਰ ਨੂੰ ਵਖਤ ਪਾਉਣ ਵਾਲਾ ਆ ਗੋਬਿੰਦ ਸਿੰਘ, ਉਹ ਦਿਨ ਦੂਰ ਨਹੀਂ ਜਿੱਦਣ ਦਿੱਲੀ ਤੇ ਕਾਬਜ ਹੋ ਜਾਵੇਗਾ। ਬਾਕੀ ਨਾਲ ਦਿਆਂ ਦੀ ਸਹਿਮਤੀ ਪ੍ਰਗਟਾਈ, ਇੱਕ ਕੋਰਾ ਕਾਗਜ਼ ਮੰਗਵਾਇਆ, ਇਹਨੇ ਘੜ ਕੇ ਕਲਮ, ਉਸ ਕਲਮ ਦਾ ਸਿਰ ਡੋਬਿਆ ਦਵਾਤ ਵਿੱਚ, ਸਿਆਹੀ ਦੇ ਨਾਲ ਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸ਼ਾਨ ਦੇ ਖਿਲਾਫ ਕੁਝ ਵਚਨ ਹੈ ਇਉਂ ਲਿਖਦਾ।
ਸਭ ਰਲੇ ਪਹਾੜੀਏ ਰਾਜੇ, ਲਿਖ ਦੇ ਦਿੱਲੀ ਦੇ ਸ਼ਾਹ ਨੂੰ, ਕਰ ਹਿੰਮਤ ਹੁਣੇ ਸੰਭਾਲੋ, ਆਨੰਦਪੁਰੀਏ ਬੇਪਰਵਾਹ ਨੂੰ।
ਉਹ ਸੱਚ ਖੋਲ ਸੁਣਾਤਾ ਤੁਹਾਨੂੰ, ਸਾਡੇ ਵਕਾਰ ਨੂੰ ਖਤਰਾ, ਗੁਰੂ ਗੋਬਿੰਦ ਸਿੰਘ ਦੇ ਨਾਂ ਤੋਂ ਦਿੱਲੀ ਦਰਬਾਰ ਨੂੰ ਖਤਰਾ।
ਆਇਓ ਮੜ ਰਣਜੀਤ ਨਗਾਰਾ ਤੇ ਨਿਤ ਮਾਰੇ ਲਲਕਾਰੇ, ਕਰ ਇਕੱਠੀਆਂ ਜਾਤ ਕੁਜਾਤਾਂ, ਉਸ ਭਰਤੀ ਕਰ ਲਏ ਸਾਰੇ।
ਉਹ ਨਿਤ ਦੇਵੇ ਟਰੇਨਿੰਗ ਜੰਗੀ, ਜਾਪੇ ਸਰਕਾਰ ਨੂੰ ਖਤਰਾ, ਗੁਰੂ ਗੋਬਿੰਦ ਸਿੰਘ ਦੇ ਨਾਂ ਤੋਂ ਦਿੱਲੀ ਦਰਬਾਰ ਨੂੰ ਖਤਰਾ।
ਬਈ ਉਹ ਨਿਤ ਸ਼ਿਕਾਰ ਖਿਡਾਵੇ, ਉਹ ਨਿਤ ਸ਼ਿਕਾਰ ਖਿਡਾਵੇ, ਹੋ ਆਪ ਸਬਸ ਦੇ ਮੂਹਰੇ, ਕੋਈ ਰੋਕ ਟੋਕ ਨਹੀਂ ਸਕਦਾ, ਕੱਢ ਤੇਗ ਮਿਆਨੋਂ ਘੂਰੇ।
ਫਿਰ ਉਹਦੇ ਜੰਗੀ ਕਰਤੱਵ ਤੱਕ ਕੇ, ਉਹਦੇ ਜੰਗੀ ਕਰਤੱਵ ਤੱਕ ਕੇ ਸਭ ਬਾਈ ਧਾਰ ਨੂੰ ਖਤਰਾ, ਗੁਰੂ ਗੋਬਿੰਦ ਸਿੰਘ ਦੇ ਨਾਂ ਤੋਂ, ਗੁਰੂ ਗੋਬਿੰਦ ਸਿੰਘ ਦੇ ਨਾਂ ਤੋਂ ਦਿੱਲੀ ਦਰਬਾਰ ਨੂੰ ਖਤਰਾ।
ਮੈਂ ਵੈਰ ਪਿਤਾ ਦਾ ਲੈਣਾ, ਮੈਂ ਵੈਰ ਪਿਤਾ ਦਾ ਲੈਣਾ, ਉਹ ਨਿਤ ਦੀਵਾਨ ਚ ਕਹਿੰਦਾ, ਬਿਨ ਸ਼ਾਹ ਜੀ ਹੱਥ ਕਰਾਰਿਆਂ, ਉਹ ਚੈਨ ਨਾਲ ਨਹੀਂ ਬਹਿੰਦਾ।
ਉਹ ਰਾਮ ਵਾਸਤਾ ਕਹੀਏ, ਅੱਲਾ ਦੇ ਯਾਰ ਨੂੰ ਖਤਰਾ, ਗੁਰੂ ਗੋਬਿੰਦ ਸਿੰਘ ਦੇ ਨਾਂ ਤੋਂ ਦਿੱਲੀ ਦਰਬਾਰ ਨੂੰ ਖਤਰਾ।
ਆਇਓ ਕਿਲੇ ਉਸਾਰੀ ਜਾਂਦਾ ਤੇ ਨਿਤ ਸਾਨੂੰ ਧਮਕਾਉਂਦਾ, ਆਓ ਇੱਕ ਮੁੱਠ ਹੋ ਹਿੰਦੂਓ, ਉਹ ਸਭ ਨੂੰ ਹੈ ਸਮਝਾਉਂਦਾ।
ਸ਼ੂਦਰ ਸਿੱਖ ਬਣਾ ਲਏ, ਸਾਡੇ ਸਤਿਕਾਰ ਨੂੰ ਖਤਰਾ, ਗੁਰੂ ਗੋਬਿੰਦ ਸਿੰਘ ਦੇ ਨਾਂ ਤੋਂ ਦਿੱਲੀ ਦਰਬਾਰ ਨੂੰ ਖਤਰਾ।
ਸਾਡੇ ਸਭ ਰਸਤੇ ਰੋਕੇ, ਅਸੀਂ ਡਰਦੇ ਬਾਹਰ ਨਾ ਜਾਈਏ, ਰਹੇ ਘੂਰ ਉਸ ਦੇ ਸਾਥੀ, ਜਿੱਧਰ ਵੀ ਪੈਰ ਵਧਾਈਏ।
ਫਿਰ ਹੈ ਉਸ ਦੇ ਨੇਜਿਆਂ ਕੋਲੋਂ, ਏ, ਹੈ ਉਸ ਦੇ ਨੇਜਿਆਂ ਕੋਲੋਂ ਸਾਡੀ ਤਲਵਾਰ ਨੂੰ ਖਤਰਾ, ਗੁਰੂ ਗੋਬਿੰਦ ਸਿੰਘ ਦੇ ਨਾਂ ਤੋਂ ਦਿੱਲੀ ਦਰਬਾਰ ਨੂੰ ਖਤਰਾ।
ਹਾਂ, ਕਾਮੇ ਮਜ਼ਦੂਰ ਇਕੱਠੇ ਕਰ ਇੱਕ ਬਣਾ ਲਿਆ ਟੋਲਾ, ਉਹ ਫਿਰਨ ਬੜੇ ਹੰਕਾਰੇ, ਨਿਤ ਗਾਉਣ ਮੌਤ ਦਾ ਸੋਲਾ।
ਸਾਡੇ ਤੇ ਤੁਹਾਡੇ ਸ਼ਾਹ ਜੀ ਕੀਤੇ ਇਕਰਾਰ ਨੂੰ ਖਤਰਾ, ਗੁਰੂ ਗੋਬਿੰਦ ਸਿੰਘ ਦੇ ਨਾਂ ਤੋਂ ਦਿੱਲੀ ਦਰਬਾਰ ਨੂੰ ਖਤਰਾ।
ਬਈ ਉਹ ਆਕੜ ਆਕੜ ਫਿਰਦੇ, ਹੱਥ ਲੈ ਬਰਛੀਆਂ ਭਾਲੇ, ਨਿਤ ਕਰਦੇ ਘੋੜ ਸਵਾਰੀ, ਹੱਥ ਲੈ ਕੇ ਤੇਗਾਂ ਢਾਲੇ।
ਮਸਤਾਂ ਦਾ ਸਾਥੀ ਬਣਿਆ ਹੈ ਉੱਚ ਮਿਆਰ ਨੂੰ ਖਤਰਾ, ਗੁਰੂ ਗੋਬਿੰਦ ਸਿੰਘ ਦੇ ਨਾਂ ਤੋਂ
ਦਿੱਲੀ ਦਰਬਾਰ ਨੂੰ ਖਤਰਾ।